ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, SHO thermal, ਜ਼ਿਲ੍ਹਾ ਬਠਿੰਡਾ।
ਕੀ ਕਹਿਣਾ ਚਾਹੋਗੇ, ਪਿਛਲੇ ਦਿਨੀਂ ਇੱਕ ਜਿਹੜੇ ਸਨੈਚ ਹੋਈ ਸੀ ਤੇ ਉਹ ਮੁਲਜ਼ਮ ਫੜੇ ਗਏ?
ਹਾਂਜੀ, ਸਾਡੇ ਸਨੈਚਿੰਗ ਹੋਈ, 70 ਸਾਲ ਦੀ ਸੀ ਮਾਤਾ, ਉਹਨਾਂ ਦੇ ਇਹਨਾਂ ਨੇ ਵਾਲੀਆਂ ਸਨੈਚ ਕੀਤੀਆਂ ਸੀ ਤੇ ਉਹ ਅਸੀਂ ਦੋਨੇ ਦੋਸ਼ੀ ਗ੍ਰਿਫਤਾਰ ਕਰ ਲਏ।
ਇਹ ਘਟਨਾ ਕਦੋਂ ਵਾਪਰੀ ਸੀ ਤੇ ਇਹ ਟਰੇਸ ਕਿਵੇਂ ਕਿਵੇਂ?
ਇਹ ਘਟਨਾ 7 ਤਰੀਕ ਨੂੰ ਸ਼ਾਮ ਨੂੰ ਕਰੀਬ 6 ਵਜੇ ਵਾਪਰੀ ਸੀ ਤੇ ਇਹ ਦੋ ਦੋਸ਼ੀ ਆਏ ਸੀਗੇ। ਇਹਨਾਂ ਕੋਲੇ ਬੁਲਟ ਮੋਟਰਸਾਈਕਲ ਸੀ ਫੌਜੀ ਕਲਰ ਦਾ, ਉਸ ਤੇ ਆ ਕੇ ਇਹ ਵਾਲੀਆਂ ਨੂੰ ਝਪੱਟ ਮਾਰ ਕੇ ਲੈ ਗਏ ਸੀ।
ਇੱਕ ਹੈ ਕੌਣ ਕੌਣ ਹੈ ਇਸ ਵਿੱਚ ਕੋਈ ਕੀ ਹੈ?
ਇਹ ਦੋਨੇ ਪਿਓ ਪੁੱਤ ਆ। ਜਿਹੜਾ ਇਹਦਾ ਪਿਓ ਸੀਗਾ ਸ਼ਾਮਾ, ਉਹ ਮੋਟਰਸਾਈਕਲ ਚਲਾ ਰਿਹਾ ਸੀ ਤੇ ਪੁੱਤ ਪਿੱਛੇ ਬੈਠਾ ਸੀਗਾ। ਇਹ ਬੇਸਿਕਲੀ ਜਲੰਧਰ ਦੇ ਰਹਿਣ ਵਾਲੇ।
ਉਹ ਹੋਰ ਵੀ ਪੁੱਛਗਿੱਛ ਚ ਇਹਨੇ ਖੁਲਾਸੇ ਕੀਤੇ ਹੋਣਗੇ ਕੋਈ ਪਹਿਲਾਂ ਵੀ ਕੁਛ ਕਰਦੇ?
ਹਾਂਜੀ, ਪੁੱਛਗਿੱਛ ਚ ਖੁਲਾਸੇ ਹੋਏ ਆ। ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਵੀ ਲਿਆ ਤੇ ਇਹਨਾਂ ਪਾਸੋਂ ਬੁਲਟ ਮੋਟਰਸਾਈਕਲ ਕਲਰ ਫੌਜੀ ਕਲਰ ਦਾ ਜੋ ਵਰਤਿਆ ਸੀ, ਇੱਕ ਐਕਟਿਵਾ ਸਕੂਟਰੀ ਉਹ ਵੀ ਚੋਰੀ ਦੀ ਆ ਤੇ ਇੱਕ ਕਾਪਾ, ਇੱਕ ਦੇਸੀ ਪਿਸਟਲ ਤੇ ਤਿੰਨ ਜਿੰਦਾ ਰੌਂਦ ਬਰਾਮਦ ਹੋਏ।
ਕਿੰਨੇ ਕੁ ਚਿਰ ਤੋਂ ਇਹ ਜਿਹੜੇ ਇੱਥੇ ਬਠਿੰਡੇ ਚ ਰਹਿ ਰਹੇ ਸੀ?
ਇਹ ਬਠਿੰਡੇ 'ਚ ਕਰੀਬ 20-25 ਦਿਨਾਂ ਤੋਂ ਰਹਿ ਰਹੇ ਸੀ।
ਤੇ ਜਿਹੜਾ ਮੋਟਰਸਾਈਕਲ ਸੀਗਾ ਤੇ ਸਕੂਟਰੀ ਸੀ, ਇਹ ਕਿੱਥੋਂ ਚੋਰੀ?
ਜਿਹੜਾ ਬੁਲਟ ਮੋਟਰਸਾਈਕਲ ਸੀ, ਇੱਕ ਵਾਰੀ ਮੁੱਢਲੀ ਤਫਤੀਸ਼ 'ਚ ਹੀ ਸਾਹਮਣੇ ਆਇਆ, ਇਹਨਾਂ ਨੇ ਜਲੰਧਰ ਤੋਂ ਚੋਰੀ ਕੀਤਾ ਸੀਗਾ।
ਤੇ ਜਿਹੜੀ ਸਕੂਟਰੀ?
ਜਿਹੜੀ ਸਕੂਟਰੀ ਸੀ, ਉਹ ਕਪੂਰਥਲੇ ਤੋਂ ਚੋਰੀ ਕੀਤੀ ਸੀ। ਉੱਥੇ ਅਸੀਂ ਸੰਬੰਧਿਤ ਥਾਣੇ ਇੰਟੀਮੇਸ਼ਨ ਕਰਤੀ ਹੈ।
ਤੇ ਇੱਕ ਸਰ, ਜਿਹੜਾ ਇਹ ਅਸਲਾ ਸੀ ਇਹਦੇ ਕੋਲ ਰੱਖਿਆ, ਇਹ ਕਦੋਂ ਕੁ ਦਾ ਰੱਖਿਆ ਸੀ ਤੇ ਕਿੱਥੋਂ ਲਿਆ?
ਜਿਹੜਾ ਅਸਲਾ ਸੀ, ਇਹ ਕਰੀਬ ਇਹਦੇ ਕੋਲੇ 2-2.5 ਮਹੀਨੇ ਦਾ ਸੀਗਾ ਤੇ ਇਹ ਇਹਨੇ ਜਲੰਧਰ ਤੋਂ ਹੀ ਲਿਆ ਸੀ, ਜਲੰਧਰ ਤੋਂ ਹੀ, ਜੋ ਇੱਕ ਵਾਰੀ ਪੁੱਛਗਿੱਛ ਸਾਹਮਣੇ ਆਇਆ।
ਕੋਈ ਵਾਰਦਾਤ ਇਸ ਅਸਲੇ ਨਾਲ ਕੀਤੀ ਹੈ ਹਜੇ ਪੁੱਛਗਿੱਛ ਵਿੱਚ ਕੋਈ ਜਾਣਕਾਰੀ?
ਇਹ ਅਸਲੇ ਸਿਰਫ ਇਹਨਾਂ ਨੇ ਡਰਾਉਣ ਧਮਕਾਉਣ ਨੂੰ ਰੱਖਿਆ ਸੀ। ਅਸਲਾ ਹੋ ਗਿਆ, ਕਾਪਾ ਹੋ ਗਿਆ, ਡਰਾ ਧਮਕਾ ਕੇ ਮੋਟਰਸਾਈਕਲ ਕੋਈ ਖੋਹ ਲਿਆ, ਕੋਈ ਚੈਨੀ ਖੋਹ ਲਈ, ਕੋਈ ਵਾਲੀਆਂ ਖੋਹ ਲਈਆਂ ਤੇ ਇਸ ਲਈ ਰੱਖਿਆ ਸੀ ਇਹਨਾਂ ਨੇ।
ਬਠਿੰਡੇ 'ਚ ਇਹ ਤੋਂ ਅਲੱਗ ਵੀ ਕੋਈ ਵਾਰਦਾਤ ਇਹਨਾਂ ਨੇ ਕਰੀ?
ਬਠਿੰਡੇ ਦੇ ਵਿੱਚ ਇਹਨਾਂ ਨੇ ਤਿੰਨ ਵਾਰਦਾਤਾਂ ਕੀਤੀਆਂ ਸੀ ਇਸ ਤੋਂ ਪਹਿਲਾਂ। ਚੈਨੀਆਂ ਸੀ, ਤਿੰਨੇ ਹੀ ਚੈਨੀਆਂ।
ਬਠਿੰਡੇ 'ਚ ਇਹਨਾਂ ਨੇ ਕਾਫੀ ਸੀਸੀਟੀਵੀ ਵੀ ਖੰਗਾਲੀਆਂ ਪਈਆਂ ਤੇ ਫਿਰ ਇਹ ਕਿੱਥੋਂ ਫੜੇ ਗਏ?
ਇਹ ਕੁਛ ਤਾਂ ਸਾਡੀ ਹਿਊਮਨ ਇੰਟੈਲੀਜੈਂਸ ਸੀ, ਹਿਊਮਨ ਇਨਪੁਟ ਸੀ, ਕੁਛ ਸੀਡੀਆਰ ਵਗੈਰਾ ਤੇ ਹੋਰ ਵੀ ਟੈਕਨੀਕਲ ਜੋ ਸਾਡੇ ਹੁੰਦੇ ਆ, ਉਸ ਤੋਂ ਗਾਂਹ ਕੜੀ ਨਾਲ ਕੜੀ ਜੁੜਦੀ ਗਈ ਤੇ ਉਸ ਤਰੀਕੇ ਨਾਲ ਫੜੇ ਗਏ।
ਇਹਨਾਂ ਤੇ ਮਾਮਲੇ ਕਿੰਨੇ ਕੁ ਦਰਜ ਹੈ?
ਜਿਹੜਾ ਸ਼ਾਮ ਲਾਲ ਆ, ਜਿਹੜਾ ਪਿਓ ਸੀ, ਉਸ ਤੇ 12 ਪਰਚੇ ਦਰਜ ਆ ਤੇ ਇਹ ਜਿਹੜਾ ਮੁੰਡਾ ਸਾਹਿਲ ਗੁੱਜਰ ਆ, ਇਸ ਤੇ ਇੱਕ ਪਰਚਾ ਦਰਜ ਆ।
ਇਹ ਕਰਦੇ ਕਿਉਂ ਸੀ? ਕੋਈ ਨਸ਼ੇ ਦੀ ਪੂਰਤੀ ਲਈ ਜਾਂ ਈਜ਼ੀ ਮਨੀ?
ਇਹ ਬੇਸਿਕਲੀ ਨਸ਼ੇ ਦੀ ਪੂਰਤੀ ਲਈ ਕਰਦੇ ਸੀ, ਬੇਸਿਕਲੀ ਤਾਂ ਇਹੀ ਸੀ ਇਹਨਾਂ ਦਾ।
ਇਹ ਬਠਿੰਡੇ ਫਿਰ ਆਏ ਕਿਵੇਂ, ਕੀ ਮਕਸਦ ਕੀ ਸੀ ਇਹਨਾਂ ਦਾ?
ਬਠਿੰਡੇ ਇਹਨਾਂ ਦੀ ਰਿਸ਼ਤੇਦਾਰੀਆਂ ਕੋਈ, ਜਿਹੜਾ ਸਾਹਿਲ ਗੁੱਜਰ ਆ, ਇਹਦੀ ਭੈਣ ਵੀ ਇੱਥੇ ਵਿਆਹੀ ਆ, ਇਹਦੀਆਂ ਮਾਸੀਆਂ ਵੀ ਹੈਗੀਆਂ ਤੇ ਉਹਨਾਂ ਕੋਲੇ ਰਹਿਣ ਆਏ ਸੀ। ਕੁਛ ਟਾਈਮ ਉਹਨਾਂ ਕੋਲ ਰਹੇ ਆ, ਬਾਕੀ ਇਹ ਕਿਰਾਏ ਵਗੈਰਾ ਤੇ ਵੀ ਰਹੇ ਆ।
ਹੋਰ ਵੀ ਇਹਨਾਂ ਨੇ ਜ਼ਿਲ੍ਹਿਆਂ 'ਚ ਕੋਈ ਵਾਰਦਾਤਾਂ ਬਾਹਰ ਵੀ ਕੀਤੀਆਂ?
ਜ਼ਿਲ੍ਹਿਆਂ ਦੇ ਵਿੱਚ ਬਠਿੰਡੇ ਤੋਂ ਇਲਾਵਾ ਜਲੰਧਰ ਕੀਤੀਆਂ ਜੋ ਆ ਬੁਲਟ ਚੋਰੀ ਵਗੈਰਾ, ਫਿਰ ਕਪੂਰਥਲਾ ਕੀਤੀਆਂ ਜਿਵੇਂ ਐਕਟਿਵਾ ਸਕੂਟਰੀ, ਤੇ ਫਿਰ ਕੋਈ ਇਹਨਾਂ ਨੇ ਉੱਥੇ ਜਲੰਧਰ ਹੀ ਸਾਹਿਲ ਤੇ 307 ਦਾ ਤੇ ਆਰਮਸ ਐਕਟ ਦਾ ਪਰਚਾ ਦਰਜ ਆ। ਉੱਥੇ ਕੋਈ ਇਹ ਤੇ ਕੋਈ ਸੀਗਾ ਵੈਪਨ ਵਗੈਰਾ ਨਜਾਇਜ਼ ਤੇ ਉਸ ਨੇ ਵਾਰਦਾਤ ਕੀਤੀ ਸੀ।
ਕਿਵੇਂ ਦੇਖਦੇ ਹੋ, ਜਿਵੇਂ ਏਡੀ ਵੱਡੀ ਇੱਕ ਪ੍ਰਾਪਤੀ ਆ ਕਿ ਇਹ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਜਾ ਕੇ ਤੇ ਬਠਿੰਡੇ ਵਿੱਚ ਵੀ ਇਹ ਕਾਫੀ ਘਟਨਾ ਨੂੰ ਅੰਜਾਮ ਦਿੰਦੇ ਸੀ, ਕਿੰਨੀ ਕੁ ਵੱਡੀ ਪ੍ਰਾਪਤੀ ਮੰਨਦੇ ਹੋ ਲੋਕਾਂ ਨੂੰ ਰਾਹਤ?
ਦੇਖੋ, ਮਾਨਯੋਗ ਸੀਨੀਅਰ ਕਪਤਾਨ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਉਸ ਟਾਈਮ ਦਿਨ ਤੋਂ ਹੀ ਲੱਗੇ ਸੀ ਇਹਨਾਂ ਦੇ ਮਗਰ। ਇਹ ਸਾਡੀ ਸਾਰੀ ਪੁਲਿਸ ਟੀਮ ਦੀ ਬਹੁਤ ਹੀ ਵੱਡੀ ਪ੍ਰਾਪਤੀ ਆ। ਜੇ ਇਹ ਅਰੈਸਟ ਨਾ ਹੁੰਦੇ, ਪਤਾ ਨਹੀਂ ਇਹਨਾਂ ਨੇ ਬਠਿੰਡੇ ਜਾਂ ਕਿਤੇ ਹੋਰ ਕੀ ਵਾਰਦਾਤਾਂ ਕਰਨੀਆਂ ਸੀ। ਜਿਵੇਂ ਦੇਸੀ ਪਿਸਟਲ ਇਹਨਾਂ ਤੋਂ ਬਰਾਮਦ ਹੋਇਆ, ਕੀ ਪਤਾ ਨਾ ਇਸ ਤੋਂ ਵੱਡੀ ਵੀ ਹੋਰ ਵਾਰਦਾਤ ਕਰਨੀ ਸੀ। ਇਸ ਲਈ ਸਾਡੀ ਸਾਰੀ ਟੀਮ ਦੀ ਬਹੁਤ ਹੀ ਵੱਡੀ ਪ੍ਰਾਪਤੀ ਆ ਜੋ ਕਿ ਵਾਰਦਾਤ ਹੋਣ ਤੋਂ 2-3 ਦਿਨਾਂ ਬਾਅਦ ਹੀ ਇਹ ਫੜੇ ਗਏ ਤੇ ਜੋ ਜੋ ਇਹਨਾਂ ਨੇ ਜਿਵੇਂ ਕਾਪਾ ਹੋ ਗਿਆ, ਪਿਸਟਲ ਹੋ ਗਿਆ ਜਾਂ ਇਹਨਾਂ ਨੇ ਵਰਤਿਆ, ਉਹ ਸਾਰਾ ਬਰਾਮਦ ਹੋ ਗਿਆ।
ਹੁਣ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ
ਹਾਂਜੀ, ਹੁਣ ਰਿਮਾਂਡ ਲੈ ਕੇ ਜੋ ਵੀ ਅਗਲੀ ਪੁੱਛਗਿੱਛ ਆ, ਜੋ ਵੀ ਸਾਡੀ ਰਹਿ ਗਈ ਆ, ਸਾਰੀ ਅਸੀਂ ਕੰਪਲੀਟ ਕਰਾਂਗੇ। ਤੇ ਤੁਹਾਡੇ ਥਰੂ ਅਸੀਂ ਇਹ ਸੰਦੇਸ਼ਾ ਦੇਣਾ ਚਾਹੁੰਦੇ ਆ ਵੀ ਜੋ ਵੀ ਇਦਾਂ ਦਾ ਬੰਦਾ, ਕ੍ਰਿਮੀਨਲ ਬੰਦਾ ਕੋਈ ਵੀ ਆ, ਜੋ ਇਦਾਂ ਹੀ ਸੋਚ ਰੱਖਦਾ ਤੇ ਇਦਾਂ ਦਾ ਕੰਮ ਕਰੂਗਾ, ਕਿਤੇ ਵੀ ਕਰੂਗਾ, ਜਾਂ ਥਾਣੇ ਥਰਮਲ ਦੀ ਹੱਦ ਅੰਦਰ ਜਾਂ ਸ਼ਹਿਰ 'ਚ ਕਿਤੇ ਵੀ, ਉਹ ਬਿਲਕੁਲ ਵੀ ਨਹੀਂ ਬਖਸ਼ਿਆ ਜਾਊਗਾ। ਤੁਰੰਤ ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਾਨੂੰਨ ਦੇ ਅਨੁਸਾਰ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕੋਈ ਵੀ ਇਦਾਂ ਦੇ ਕਰਨ ਦਾ ਸੋਚੇ ਨਾ ਜੋ ਇਹਨਾਂ ਨੇ ਹਰਕਤ ਕੀਤੀ ਹੈ ਇੱਥੇ।